11 8 24 ਨੂੰ ਐਤਵਾਰ ਵਾਲੇ ਦਿਨ ਦੇਰਕੁਸ਼ਾ ਮਾਰਕੀਟ ਜਿਹੜੀ ਕਿ ਆਪਣੇ ਮੈਡੀਕਲ ਦਵਾਈਆਂ ਨਾਲ ਸੰਬੰਧਿਤ ਮਾਰਕੀਟ ਹੈਗੀ ਉੱਥੇ ਇੱਕ ਮਲੋਤਰਾ ਇੰਟਰਪ੍ਰਾਈਜ਼ ਨਾਮ ਦਾ ਦੁਕਾਨ ਸੀ ਉਹਦੇ ਵਿੱਚੋਂ ਇਹ ਦਿਨ ਦੇ ਟਾਈਮ ਦੇ ਉੱਤੇ ਚੋਰੀ ਹੋਈ ਸੀਗੀ ਉਹ ਯੂਐਸ ਚੋਰੀ ਦੇ ਵਿੱਚ ਕਰੀਮ 114000 ਰੁਪਏ ਦੇ ਸਮਥਿੰਗ ਜਿਹੜੇ ਹੈਗੇ ਆ ਕੈਸ਼ ਵੀ ਚੋਰੀ ਹੋਈ ਸੀਗੀ ਉਹ ਇਹਦੀ ਇਤਲਾਹ ਮੁਖ ਅਫਸਰ थाना ਜੋ ਡਿਵੀਜ਼ਨ ਨੰਬਰ 4 ਨੂੰ ਮਿਲੀ ਸੀ ਤਾਂ ਇਸ ਪੱਨ ਦੇ ਵਿੱਚ ਇਹ ਐਫ ਆਈ ਆਰ ਨੰਬਰ 83 ਅਮਿਤੀ 12824 ਨੂੰ ਅੰਡਰ ਸੈਕਸ਼ਨ 337 ਜੀਵਨ ਤੇ 3305 ਬੀ ਐਨ ਐਸ ਦੇ ਤਹਿਤ ਥਾਣਾ ਡਿਵੀਜ਼ਨ ਨੰਬਰ 4 ਦੇ ਵਿੱਚ ਦਰਜ ਰਿਹਾ ਕੀਤੀ ਸੀ ਤੋਂ ਇਸ ਵਾਰਦਾਤ ਨੂੰ ਟ੍ਰੇਸ ਕਰਨ ਵਾਸਤੇ ਮਾਨਯੋਗ ਸੀਪੀ ਸਰ ਦੀ ਬਰੀਫਿੰਗ ਅਕੋਰਡਿੰਗਲੀ ਮੁਖ ਅਫਸਰ ਥਾਣਾ ਡਿਵੀਜ਼ਨ 4 ਬਨੋਂ ਜਿਹੜਾ ਹੈਗਾ ਸੀਸੀਟੀਵੀ ਫੁਟੇਜ ਨੂੰ ਖੰਗਾਲਿਆ ਗਿਆ ਤੋਂ ਟੈਕਨੀਕਲ ਐਵੀਡੈਂਸ ਦੇ ਆਧਾਰ ਦੇ ਉੱਤੇ ਮੁਖ ਅਫਸਰ ਥਾਣਾ ਡਿਵੀਜ਼ਨ 4 ਬਨੋਂ ਇਹ ਜਿਹੜਾ ਮਕਦਮਾ ਦਾ ਜਿਹੜਾ ਦੋਸ਼ੀ ਸੀਗਾ ਉਹਨੂੰ ਟ੍ਰੇਸ ਕੀਤਾ ਤੋ ਜਿਹੜਾ ਇਹ ਦੋਸ਼ੀ ਸੀਗਾ ਹਰਵਿੰਦਰਪਾਲ ਸਿੰਘ ਉਹ ਇਹਦੇਸ ਪਾਲਾ ਇਹ ਜਿਹੜਾ ਕਿ ਜੋਲਾਪਿੰਡ ਦੇ ਰਹਿਣ ਵਾਲਾ ਹੈਗਾ ਵਾ ਔਰ ਇਹ ਜਿਹੜਾ ਪਾਲਰ ਹੈਗਾ ਬਿਲਕੁਲ ਜਿੱਥੇ ਨੇ ਚੋਰੀ ਕੀਤੀ ਹੈ ਔਰ ਦੁਕਾਨ ਦੇ ਬਿਲਕੁਲ ਲਾਗੇ ਇੱਕ ਟੇਲਰ ਮਾਸਟਰ ਦੀ ਸ਼ਾਪ ਹੈਗੀ ਜਿੱਥੇ ਇਹ ਮਤਲਬ ਨੌਕਰੀ ਕਰਦਾ ਤੋ ਇਹਨੇ ਮੌਕਾ ਦੇਖ ਕੇ ਇਹ ਜਿਹੜਾ ਹੈਗਾ ਐਤਵਾਰ ਦੀ ਜਿਹੜਾ ਦਿਨ ਸੀ ਉਹ ਦਿਨ ਨੇ ਚੋਰੀ ਕੀਤੀ ਤੋ ਇਹਨੂੰ ਮੁਕਾਬਸੇ ਥਾਣਾ ਬਗੜ ਜਿਹੜਾ ਹੈਗਾ ਕੱਲ ਮਿਤੀ 12 8 24 ਨੂੰ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਤੁਹ ਜਿਹੜੇ ਇਹਨੇ ਚੋਰੀ ਕੀਤੇ ਸੀਗੇ ਪੈਸੇ 114800 ਜਿਹੜਾ ਪੂਰੇ ਦੇ ਪੂਰੇ ਪੈਸੇ ਜਿਹੜੇ ਹੈਗੇ ਨੇ ਇਹ ਐ ਬਰਾਮਦ ਹੋ ਗਏ। ਸਰ ਸਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ? ਮੈਂ ਫਿਲਹਾਲ ਇਹ ਤਾਂ ਕੋਈ ਅਸੀਂ ਜਿਹੜਾ ਰਿਕਾਰਡ ਚੈੱਕ ਕੀਤਾ ਹੈਗਾ ਕੋਈ ਮੁਕਦਮਾ ਦਰਜ ਨਹੀਂ ਹੈਗਾ। ਇਹ ਪਹਿਲਾ ਮੁਕਦਮਾ ਹੀ ਇਹ ਤੇ ਦਰਜ ਹੋਇਆ। ਸਰ ਇਹਦੀ ਕਿਸੇ ਹੋਰ ਨਹੀਂ ਮਿਲੀ ਪੁਗਤ ਸੀਗੀ ਜੀ? ਨਹੀਂ ਫਿਲਹਾਲ ਇਹ ਕੱਲਾ ਹੀ ਆ ਜੀ ਇਹਨੇ ਮੌਕਾ ਦੇਖਿਆ ਹੈਗਾ ਕਿ ਐਤਵਾਰ ਦੇ ਦਿਨ ਖਾਸ ਕਰਕੇ ਜਿਹੜੀ ਮਾਰਕੀਟ ਬੰਦ ਹੁੰਦੀ ਆ ਤੋ ਇਹ ਮੌਕਾ ਪਾ ਕੇ ਆਇਆ ਤੇ ਦਾਲਾ ਤੋੜਿਆਂ ਤੇ ਅਗੰਦਰ ਵੱੜ ਕੇ ਦੁਕਾਨ ਦੇ ਗੱਲੇ ਦੇ ਵਿੱਚੋਂ ਇਹ ਰਾਹੀਂ ਪੈਸੇ Subscribe now and press the bell icon. Never miss an update.